ਹੋਰ ਫਿਰ ਆਹ ਕਰਮਜੀਤ ਹੈ, ਮੈਸ ਨਵੀਂ ਲਿਆਉਣੀ ਪਊ ਐਤਕੀ ਆਪਾਂ ਨੂੰ।
ਹੋਰ ਲਿਆਵਾਂ, ਕੀ ਕੀ ਕਰਾਂਗੇ ਫਿਰ? ਬੋਰ ਦਾ ਪੰਗਾ ਕਰੀ ਪਿਆ ਹੈ।
ਉਹ ਬੋਰ ਵਾਲੇ ਨੂੰ ਫੋਨ ਨਹੀਂ ਕਰਿਆ ਤੈਂ?
ਉਹ ਫੋਨ ਉਹ ਨਹੀਂ ਪੈਦਾ ਚੱਕ ਦੇਗੇ।
ਹੈਂ?
ਹੋਰ ਬੋਰ ਨਹੀਂ ਪੁੱਛਿਆ ਗਿਆ, ਤੈਨੂੰ ਆਖਿਆ ਤਾਂ ਹੈਗਾ, ਉਹ ਨਹੀਂ ਚੱਕਦੇ ਹੈਗੇ, ਉਹ ਨਹੀਂ ਆਉਂਦੇ ਹੁਣ।
ਓਏ ਮੈਂ ਕੀ ਕਰਾਂ, ਮੈਂ ਤਾਂ ਆਪ 5 ਦਿਨ ਹੋ ਗਏ ਫੋਨ ਲਾਉਂਦੇ ਨੂੰ।
ਫੋਨ ਲਾਉਣਾ ਸੀ ਫਿਰ ਪੱਕੀ ਸਾਈ ਫੜਾਉਣੀ ਸੀ, ਇਹ ਤੇਰੇ ਵਾਲਾ ਕੰਮ ਤਾਂ ਰਖਾਉਣ ਵਾਲਾ ਕੰਮ ਕਰਦਾ।
ਸਾਈ ਓਏ ਸਾਈ ਤਾਂ ਮੈਂ 2000 ਫੜਾ ਕੇ ਆਇਆ।
ਭੈਣ ਦੀ 10 ਕਿੱਲੇ ਠੇਕੇ ਦੇ ਲਈ ਪਿਆ ਵੀ ਆਓ ਤੇਰੇ।
ਤੂੰ ਐਂ ਕਰ, ਚੱਲ ਗਈ ਉਹਨਾਂ ਨਾਲ, ਨਮੋਲ ਲਾਉਂਦੇ ਨੇ ਬੋਰ ਉਹ।
ਹਾਂ, ਚੱਲ ਫਿਰ ਚੱਲੇ ਉੜਿਆ।
ਚੱਲ ਫਿਰ ਕੱਢ ਮੋਟਰਸਾਈਕਲ।
ਮੋਟਰਸਾਈਕਲ ਤਾਂ ਹੈ ਨਹੀਂ ਯਾਰ, ਉਹਦਾ ਜਵਾਕ ਜਿਹਾ ਲੈ ਕੇ ਹੁਣ ਮੈਂ ਕੀ ਕਰਾਂ?
ਕਿੱਥੇ ਵਾ? ਤੂੰ ਉਦੋਂ ਭਾਇਆਂ ਨੂੰ ਪੜਨ ਭੇਜਦਾ, ਕੀ ਕਰਨ ਦਾ ਮੋਟਰਸਾਈਕਲ ਤੇ ਹੋ ਜੂ।
ਉਹ ਲੈ ਗਿਆ, ਮੈਂ ਕੀ ਕਰਾਂ?
ਚੱਲ ਤੂੰ ਐਂ ਕਰ ਫਿਰ, ਸਾਈਕਲ ਕੱਢ, ਸਾਈਕਲ ਤੇ ਚੱਲਦੇ ਆ।
ਸਾਈਕਲ ਨੂੰ ਕੋਲ ਬਈ ਮੈਥੋਂ ਖਿੱਚਣ, ਇੰਨੀ ਗਰਮੀ ਆ ਭਾਈ ਦੀ।
ਉਹ ਮੈਂ ਮਗਰ ਬਹਿ ਜੂ।
ਮਗਰ ਮੁਗਰ ਮੈਥੋਂ ਨਹੀਂ ਬਈ।
ਫਿਰ ਐਂ ਕਰ, ਟਰੈਟ ਕੱਢ।
ਚੱਲ ਟਰੈਕ ਲੈ ਚੱਲ ਯਾਰ, ਚੱਲ ਚੱਲ ਫਿਰ।
ਹੋਰ ਚੱਲ ਟਰੈਟ ਕੱਢ, ਟਰੈਟ ਫੇਰ ਹੀ ਲੋਟ ਆਊਗਾ ਮੈਂ ਇਹ। ਲੈ ਚੱਲ, ਟਰੈਟ ਕਿੱਥੇ ਖੜਾ ਹੈ?
ਓਏ ਆ ਖੜਾ।
ਤੂੰ ਬਾਹਰੇ ਕਿਉਂ ਖੜਾ ਹੁਣ? ਟਰੈਟ ਭਾਵੇਂ ਰੰਗ ਉੜ ਜੂ ਟਰੈਟ ਦਾ।
ਓਏ ਪੂਰਾ ਰੰਗ ਕਰਾਉਣਾ ਬਈ, ਕੱਲ ਕਰਾਉਣਾ ਇਹਦਾ, ਹਜੇ ਤਾਂ ਅੱਧਾ ਹੀ ਹੋਇਆ ਹੈ।
ਦੇਖ ਲੈ, ਦੇਖ ਲੈ ਕਿਵੇਂ ਟਰੈਟ ਧੁੱਪੇ ਖੜਾ ਰੱਖਿਆ।
ਹੋਰ
ਚੱਲ ਹੱਕ ਇਹਨੂੰ, ਆ ਟਰਾਲੀ ਪਾਈ ਪਈ ਐ।
ਕੱਢ ਫਿਰ।
ਲੈ ਇਹਨੂੰ ਸਟਾਰਟ ਕਰ ਫਿਰ, ਮੈਂ ਕਰਦਾ ਟਰਾਲੀ। ਆਹ ਸਾਦਰੀ ਕਦੋਂ ਲਵਾ ਲਈ ਓਏ?
ਓਏ ਉਹ ਜਵਾਕ ਜਾ ਹਟਿਆ ਨਹੀਂ।
ਲੈ ਅੱਜ ਤੇ ਲਾਦਾ ਹੋਊ 20 25 30 ਹਜ਼ਾਰ ਰੁਪਈਆ।
ਓਏ ਹੋ ਫਿਰ ਹੁਣ ਤੇਰਾ ਧੁੱਪ ਹੈ।
ਧੁੱਪ ਕਾਹਨੂੰ ਹੀ ਸਿਆਪੇ ਸੇੜਦੇ ਹੋ ਤੁਸੀਂ, ਜਿਹੜੀ ਹੈਗੀ ਆ ਦੋ ਖੁੱਡ ਵੇਚਣੇ ਨੇ ਤੁਸੀਂ ਨੇ। ਮਸਾਂ ਟਰੈਟ ਐ ਨਹੀਂ ਵੀ ਇਹਨੂੰ ਸਾਵੇਂ ਲਾਦਾ, ਧੁੱਪੇ ਲਾ ਰੱਖਿਆ ਲੈ, ਰੰਗ ਉੜੀ ਜਾਂਦਾ ਟਰੈਟ ਦਾ। ਕਾਹਨੂੰ ਮਾਕਦੀ ਨਹੀਂ ਜਵਾਕਾਂ ਨੂੰ। ਉਹ ਜਵਾਕ ਨੂੰ ਲੈ ਆ ਛਾਤਰੀ ਲਵਾਤੀ, 25 30 ਹਜ਼ਾਰ ਦੀ ਲੱਗੀ ਹੂ। ਕੋਈ ਗੱਲ ਆ ਫੇਰ ਕਹਿੰਦੇ ਨੇ ਜੱਟ ਗਲ ਫਰਾਹਾ ਲੈਂਦਾ, ਹੀ ਲੈਂਦਾ ਜੱਟ ਗਲ ਫਰਾਹਾ। ਆ ਜਾ ਭਾਈ ਛੇਤੀ, ਉਧਰੋਂ ਮਿਸਤਰੀ ਜਾ ਭਾਜੂ ਇਹ ਜੀ ਉਹ।
ਉਹ ਚਾਬੀ ਲੈ ਆ।
ਲਿਆ ਲਿਆ, ਕਰ ਲੈ ਸਟਾਰਟ। ਮੈਂ ਕਹੀ ਜਾਂਦਾ ਵੀ ਸੈਲਫ ਲਵਾ ਲੈ ਤੇ।
ਮਰਵਾ ਤੇ ਦੇ, ਉਹ ਮਰਵਾ ਤੇ ਦੇ। ਲੈ ਚੱਲ ਗਾਹਾਂ ਕਰ ਲੈ ਮਾੜਾ ਜਿਹਾ। ਜਿਹੜੇ ਹੈਗੇ ਨੇ 2 ਰੁਪਏ ਐ ਲਾ ਦਿਆ ਕਰੋ ਡੈਕਾਂ ਡੂਕਾਂ ਤੇ। ਡੈਕ ਲਵਾ ਲੈ ਲੈ ਕਿਧਰੇ। ਉਹ ਮਰਵਾਉਣ ਵਾਲੇ ਲੱਛਣ ਨੇ। ਮਸਾਂ ਦਾ ਖੇਤੀ ਐ 2-4 ਕਿੱਲਿਆਂ ਦੀ। ਲੈ ਆ ਜਾ, ਗਾਹਾਂ ਕਰ ਲੈ। ਖੜਾ ਲੈ ਹੁਣ ਮੈਂ ਬਹਿ ਜਾ। ਲੈ ਡੈਕ ਜਾ ਦੇਖ ਕਿੱਥੇ ਲਵਾਇਆ ਵੀ ਬੈਠਾਂਗੇ ਦੱਸ ਕਿਵੇਂ। ਖੜ ਜਾ ਖੜ।
ਉਹ ਬਹਿ ਜਾ ਫਿਰ।
ਆਹ ਅਗਲਾ ਬੈਠਾ ਡੈਕ ਜੇ ਦਾ ਪੰਗਾ ਕਰ ਲਿਆ। ਚੱਲ ਹੁਣ ਨਮੋਲ ਚੱਲਣਾ ਨਮੋਲ।
ਉਹ ਚੱਲ।
ਹਾਂ ਹਾਂ, ਹੈਲੋ, ਕੱਲ੍ਹ ਨੂੰ ਆ ਜਾਵਾਂਗੇ ਤੇਰੇ। ਆਹੋ ਆਹੋ, ਆਏ ਕਰੀ, ਤੈਨੂੰ ਮੈਂ ਫੋਨ ਕਰੂੰ, ਟਰੈਕਟਰ ਲੈ ਕੇ ਆ ਜੀ, ਪਾਈਪਾਂ ਪੂਪਾਂ ਲੈ ਕੇ ਚੱਲਾਂਗੇ ਆਪਾਂ ਇੱਥੋਂ। ਬਸ ਕੱਲ ਨੂੰ ਤੁਹਾਡੀ ਰੋਟੀ ਹੈ। ਆਹ ਬੁੜੀਆਂ ਬੁੜੇ ਨੂੰ ਕਹਦੇ ਕਿਧਰ ਲੰਘਣਾ ਜਾਏ, ਰੋਟੀ ਤੁਹਾਡੇ ਕਰਨੀ ਆ, ਕੱਲ ਨੂੰ ਤੁਹਾਡੇ ਬੋਰ ਲਾ ਦੇਗਾ। ਠੀਕ ਹੈ।
ਕੱਲ ਨੂੰ ਤੂੰ ਕਿੱਥੋਂ ਵਗ ਜਾਏਗਾ ਯਾਰ?
ਖਰਚਾ ਖਰਚਾ
2 ਦਿਨਾਂ ਦਾ ਕੰਮ ਤਾਂ ਇੱਥੇ ਹੀ ਪਿਆਗਾ।
ਉਹਦਾ ਅੱਜ ਨਿਬੇੜ ਦਾਂਗੇ।
ਬੁੜੀਆਂ ਗਾਲਾਂ ਦੇਣਗੀਆਂ, ਕਹਿੰਦਾ ਪਹਿਲੀ ਰੋਟੀ ਲਾਈ ਜਦੋਂ ਚਾਰ ਜਣੇ ਦੀ।
ਆਹੋ ਆਹੋ, ਬਸ ਕੱਲ ਨੂੰ ਨਿਬੇੜ ਦਾਂਗੇ ਤੇਰਾ। ਠੀਕ ਆ ਠੀਕ ਆ।
ਤੈਨੂੰ ਪਤਾ ਨਹੀਂ।
ਸਮਝਿਆ ਕਰ, ਬਥੇਰੇ ਲਾਏ ਨੇ ਬੋਰ ਮੰਨੇ। ਲੇਬਰ 'ਚ ਕੰਮ ਕਰਦਾ, ਲੇਬਰ ਵਾਲਾ ਬਣ ਕੇ ਰਿਹਾ ਕਰ। ਉਧਰ ਦੂਜੀ ਮਸ਼ੀਨ ਭੇਜ ਦਾਂਗੇ, ਗਾਹਕ ਥੋੜੀ ਤੋੜ ਦੇਣੇ। ਯਕੀਨ ਕਰੀ ਤੇਰਾ ਉਰੇ ਚੱਲਦੀ ਕਿਹੜੇ ਮਸ਼ੀਨ ਪੁੱਛ ਕੇ ਉੱਧਰ ਲਾਈ ਪਹਾੜਾਂ 'ਚ, ਉੱਥੇ ਲਾਇਆ ਬੋਰ। ਕਿਸੇ ਸਾਰੇ ਜਵਾਬ ਦੇ ਪਹਾੜਾਂ 'ਚ ਕਿਵੇਂ ਲੱਗੂ, ਮੈਂ ਲਾਇਆ।
ਕਿੰਨਾ ਡੂੰਘਾ?
400 ਤੇ ਲਾਇਆ। ਆਹ ਤੋਂ ਆਈ ਪਹਾੜੀ ਤੋਂ ਧਰਤੀ ਤੋਂ 400। ਪਹਾੜੀ ਤਾਂ ਮਿਲੀ ਨਹੀਂ ਵਿੱਚ, ਜਿਹੜੀ ਪਹਾੜੀ ਵੀ ਉਹਦਾ ਪਹਾੜੀ 'ਚ ਹੈ। ਉਹ ਕਹਿੰਦੇ ਫਿਰ ਉੱਥੇ ਗਾਹ ਪਾ ਲਿਆ ਉਹਨਾਂ ਨੇ, ਫਿਰ ਕਹਿੰਦੇ ਅਸੀਂ ਰੋਟੀ ਨਹੀਂ ਦਿੰਦੇ। ਮੈਂ ਇਹਦਾ ਪੰਗਾ ਹੀ ਲੈ ਲਿਆ, ਮੈਂ ਅੱਧ ਵਿਚਾਲੇ ਛੱਡ ਕੇ ਭੱਜਿਆ ਫਿਰ। ਮੈਂ ਕਿਹਾ ਐਂ ਦੀ ਲੰਬਾ ਰੋ ਹੋ ਆ। ਹੁਣ ਉਹਦੇ ਬੋਰ ਲਾਤਾ, ਅੱਜ ਇੱਥੇ ਮਾਲ ਪਾ ਦਾਂਗੇ, ਕੱਲ ਨੂੰ ਉਹਨਾਂ ਦੇ ਬਾਅਦ ਚੱਲਾਂਗੇ। ਠੀਕ ਹੈ, ਖਿੱਚ ਕੇ ਅੱਜ ਚਾਹੇ ਸਾਰੀ ਰਾਤ ਚੱਲੀ ਜਾਵੇ, ਨਿਬੇੜਨਾ ਹੈ। ਫੋਨ ਤੇ ਫੋਨ ਆਈ ਜਾਂਦੇ ਨੇ, ਤੇਰਾ ਦੋ ਫੋਨ ਹੋਰ ਆ ਗਏ।
ਯਾਰ ਇਹਨੂੰ ਫੋਨ ਲਾਇਆ ਨਹੀਂ ਤੈਂ?
ਉਹ ਚੱਕਦੀ ਨਹੀਂ ਫੋਨ।
ਇਹ ਬਹੁਤ ਹਰਾਮੀ ਮਿਸਤਰੀ ਹੁੰਦੇ ਨੇ, ਤੈਨੂੰ ਨਹੀਂ ਪਤਾ ਇਹਨਾਂ ਦਾ।
ਮਿਸਤਰੀ ਤੈਨੂੰ ਦੱਸਿਆ ਸੀ ਪਹਿਲਾਂ ਸਾਈ ਫੜਾਉਣੀ ਸੀ, ਤੇਰਾ ਕੰਮ ਰਖਾਦਾ ਜਮੀ।
ਉਹ ਚੱਲ ਕੋਈ ਨਾ, ਹੁਣ ਮੈਂ ਤਾਂ 2 ਮਹੀਨਿਆਂ ਦੀ ਹੋ ਗਏ ਸਾਈ, 2000 ਫੜਾਈ ਸੀ।
ਹਾਂ, ਹੁਣ ਮੌਕੇ ਤੇ ਕਿਹੜਾ ਮਿਲੂ?
ਕੋਈ ਇਹ ਆਪੇ ਲਾਊ ਬੋਰ। ਆ ਖੜੀ ਆ, ਖੜੀ ਆ ਮਸ਼ੀਨ ਜੀ, ਇਹੀ ਹੈ, ਇਹੀ ਆ ਸਾਹਮਣੇ।
ਇਹੀ ਹੈ। ਫਿਰ ਚੱਲ ਕਰ ਪਤਾ ਕਰਦੇ ਆ ਇਹ।
ਉਹਨੇ ਕਿਹਾ ਸੀ ਕਿ ਪੀਲਾ ਜਿਹਾ ਰੰਗ ਕਰਿਆ ਹੋਇਆ ਮਸ਼ੀਨ ਤੇ।
ਅੱਛਾ ਅੱਛਾ, ਚੱਲ ਫਿਰ ਠੀਕ ਹੈ।
ਹਾਂ, ਇਹੀ ਹੈ, ਇਹੀ ਹੈ। ਗੇਅਰ ਗੂਰ ਬਦਲ ਲੈ ਇਹਦਾ।
ਇਹ ਤਾਂ ਬਦਲਾਂਗੇ।
ਨਾਲੇ ਜਵਾਕ ਜੇ ਨੂੰ ਨਾ ਫੜਾਏਗਾ ਟਰੈਕਟਰ ਤੂੰ।
ਹੋਰ ਹੋਰ
ਐਵੇਂ ਸੰਦ ਨੇ ਇਹ ਮਹਿੰਗੇ ਚਲਾਉਣ ਵਾਲੇ,
ਹੋਰ, ਮੰਨਦੀ ਨਹੀਂ ਹੈਗੇ।
ਹਰੇਕ ਬੰਦੇ ਤੋਂ ਨਹੀਂ ਚੱਲਦਾ ਇਹ।
ਹੋਰ ਆਈ ਚੱਲੀਏ।
ਤਾਂ ਹੀ ਤਾਂ ਮੈਂ ਨਹੀਂ ਚਲਾਉਂਦਾ ਇਹਨੂੰ।
ਹੋਰ
ਆਹੀ ਆ ਗਿਆ, ਖੜੀ ਆ, ਚਲੋ ਉੱਥੇ ਲਾ ਲਵੇ। ਇਹੀ ਹੈ, ਇਹੀ ਹੈ।
ਮਾਡਲ ਟਾਊਨ ਵਾਲੀ ਹੈ ਇਹ।
ਹਾਂ, ਲੈ ਇਹਦਾ ਲਾਈ ਜਾਂਦਾ ਆਪਾਂ ਨੂੰ।
ਇਹ ਹੈ ਇਹ।
ਮੈਨੂੰ ਕਹਿੰਦਾ ਮੈਂ ਤਾਂ ਨਵੇੜਦਾ ਕੰਮ।
ਹਾਂ,
ਉਰੀ ਖੜਾ ਲੈ, ਉਰੀ ਖੜਾ ਲੈ, ਕਰ ਲੈ ਬੰਦੇ ਨੂੰ।
ਉਹ ਕੇ ਉਤਰੀ ਲਾਣੇ ਦਾ ਉਹ।
ਇੱਕ ਤਾਂ ਪੰਗਾ ਖਾਨਾ ਕਰ ਦਿੰਦੇ ਹੋ ਨਾ ਤਾਂ।
ਓਏ ਓਏ
ਉਰੀ ਖੜਾ ਦੇ, ਉਰੀ ਖੜਾ ਦੇ, ਉਰੀ ਖੜਾ ਦੇ ਭਾਈ, ਖੜਾ ਦੇ। ਬੰਦ ਕਰ ਦੇ, ਤੇਲ ਬਹੁਤ ਮਹਿੰਗਾ।
ਓਏ, ਤੇਲ ਦਾ ਹੁਣ ਖਾਂਦਾ ਨਹੀਂ, ਐਂਦਾ ਲਿਆਂਦਾ ਰੱਖਿਆ ਇਹ, ਇਹਦਾ ਸੁੰਘਦਾ ਬਚਾ ਤੂੰ।
ਹਾਂ, ਤੇਲ ਤਾਂ ਨਹੀਂ ਖਾਂਦਾ ਇਹ। ਆ ਜਾ, ਆ ਉਰੀ। ਉਹ ਮੁੰਡਿਆ,
ਹਾਂ ਤਾਇਆ, ਠੀਕ ਆ ਤਾਇਆ, ਹੋਰ ਦੱਸ, ਠੀਕ ਆ ਕਾਇਮ?
ਹੋ ਠੀਕ ਹੈ? ਵਧੀਆ। ਸੁੱਖਾ ਕਿੱਥੇ ਮਿਸਤਰੀ?
ਹੋਰ ਆ ਖੜਾ ਗਾ, ਉਹਨੇ ਕਿੱਥੇ ਜਾਣਾਗਾ?
ਉਹ ਇਹ ਬੋਰ ਜੇ ਬਾਰੇ ਕਹਿੰਦਾ ਸੀ, 2-3 ਦਿਨ ਹੋ ਗਏ ਸਾਨੂੰ ਲਾਰੇ ਲਾਉਂਦੇ ਨੂੰ।
ਇਹ ਹੈਗੀ ਲਾਰੇ ਹੱਥਾਂ ਗਾ। ਮੈਨੂੰ 3 ਮਹੀਨੇ ਹੋ ਗਏ ਇਹਦੇ ਮਗਰ ਫਿਰਦੇ ਨੂੰ। ਆ ਹੁਣ ਦੇਖ ਲੈ, ਜੀਰੀਆਂ ਲਾਉਣ ਦਾ ਟਾਈਮ ਆਉਣ ਵਾਲਾ ਹੋਇਆ ਪਿਆ, ਹੁਣ ਆਇਆਗਾ ਕਿਤੇ।
ਜਦੋਂ ਨਵਾਂ ਸਾਲ ਦੀ ਉਹਦੇ ਪਹਿਲੇ ਦਿਨ ਨੂੰ ਮੈਂ ਸਾਈ ਫੜਾਈ ਆ 2000 ਰੁਪਈਆ।
ਹਾਂ ਹਾਂ,
ਇਹ ਮੇਰੇ ਨਾਲ ਲੜੀ ਜਾਂਦਾ।
ਹੋਰ
ਉਧਰੋਂ ਬੋਰ ਖੜਿਆ ਪਿਆ, ਬੋਰ ਲਾਉਣ ਨਹੀਂ ਆ ਰਿਹਾ ਇਹ।
ਉਹੀ ਤਾਂ ਮੈਂ ਤੈਨੂੰ ਦੱਸ ਰਿਹਾ, ਲਾਰੇ ਹੱਥਾਂ ਗਾ ਇਹ, ਕੰਮ ਕਰਕੇ ਤਾਂ ਰਾਜੀ ਨਹੀਂ ਹੈਗਾ।
ਇਹਨੂੰ ਬੁਲਾ, ਇਹਨੂੰ ਬੁਲਾ।
ਆ ਜਾ, ਆ ਜਾ, ਆ ਜਾ।
ਆ ਜਾ ਓਏ, ਕਰੀਏ ਇਹਦੇ ਨਾਲ ਗੱਲ।
ਕੋਈ ਨਾ, ਕਰ ਲੈ ਇਹਦਾ ਇਹੀ ਕੰਮ ਹੈ ਇਹਦਾ, ਕਹੂਗਾ ਮੈਂ ਹਾਂ ਅੱਜ ਆਉਣਾ, ਹਾਂ ਕੱਲ ਨੂੰ ਆਉਣਾ।
ਆ ਕਿੱਧਰੋਂ ਆ ਗਿਆ?
ਆ ਇਹਦੇ ਬੰਦੇ ਮਿਲਣਾ।
ਹੋਰ ਵੀ ਮਿਸਤਰੀ
ਕੀ ਹਾਲ ਏ?
ਫੋਨ ਫਾਨ ਚੱਕਦੇ ਨੀ ਤੂੰ।
ਉਹ ਖੜ ਕੇ ਪਤਾ ਨਹੀਂ ਲੱਗਦਾ।
1 ਤਰੀਕ ਦੀ ਸਾਈ ਫੜੀ ਹੋਈ ਆ ਤੇਰੀ, ਤੂੰ ਕਹਿੰਦਾ 3 ਤਰੀਕ ਨੂੰ ਆ ਜਾਊ।
ਓਏ ਆਉਣਾ ਦੀ। ਆਹ ਦੇਖ, ਆ ਬਾਈ ਨੂੰ ਬਸ ਕੰਮ ਵਾਲਾ ਉਲਝਿਆ ਪਿਆ।
ਉਲਝਿਆ ਪਿਆ ਇਧਰ, ਮੈਨੂੰ ਇਹ ਗਾਲਾਂ ਕੱਢੀ ਜਾਂਦੇ ਨੇ।
ਉਹ ਮਸ਼ੀਨ ਗਰਮੀ ਬਾਹਲੀ ਆ, ਇੰਜਣ ਮੇਰਾ ਹਾਲਾ ਮਸਾ ਚੱਲਦਾ, ਬੰਦ ਕਰਨਾ ਪੈਂਦਾ ਘੰਟਾ ਘੜੀ।
ਆ ਹੁਣ ਹੀ ਸਲੈਸਰ ਭੰਨਤਾ।
ਓਏ ਉਹਦਾ ਮੈਂ ਤੇਰੀ ਗੱਲ ਮੰਨਦਾ, ਤੂੰ 1 ਤਰੀਕ ਨੂੰ ਨਵੇਂ ਸਾਲ ਨਾਲ 2000 ਰੁਪਏ ਸਾਈ ਤੈਨੂੰ ਦੇਤੀ ਮੈਂ, ਤੂੰ ਕਹਿੰਦਾ ਤੀਜੇ ਮਹੀਨੇ ਚ ਆਊਂ, ਭੈਣਾ ਛੇਵਾਂ ਮਹੀਨਾ ਚੱਲ ਪਿਆ ਹੁਣ।
ਹਾਂ, ਅੱਜ ਕਿੰਨੀ ਤਰੀਕ ਹੋ? ਅੱਜ ਕਿੰਨੀ ਤਰੀਕ ਹੋ ਗਈ? 15 ਤਰੀਕ ਹੋ ਗਈ।
ਹਾਂ
ਤੜਕੇ ਤੇਰੇ 16 ਨੂੰ ਬੋਰ ਲਾ ਲਾਂਗੇ ਆਪਾਂ।
ਆਖੇ ਪੱਕਾ
ਤੜਕੇ ਟਰੈਕਟਰ ਲੈ ਕੇ ਆ ਜੀ, ਆ ਪੈਪਾ ਪੂਪਾ ਲੈ ਕੇ ਚੱਲਾਂਗੇ ਆਪਾਂ।
ਚੱਲ ਚੱਲ ਬਣਦਾ ਹੋਈ ਲੈ ਜੰਨੇ ਫਿਰ।
ਹੈ
ਹਾਂ
ਇਹ ਨਾ ਨਾ, ਇਹਦਾ ਫਿਰ ਕੇਸ ਨਿਬੇੜਾਂਗੇ ਸਾਰੀ ਰਾਤ ਚ।
ਹੁਣੀ ਲੈ।
ਹਾਂ,
ਫੇਰ ਨਾ ਉਹਦੇ ਹੁਣ ਗੱਲ ਕਰ ਲੈ ਠੋਕ ਕੇ, ਇਹਦਾ ਘੜੀਸਾਂਗੇ ਫਿਰ ਤੈਨੂੰ।
ਨਹੀਂ ਨਹੀਂ, ਕ੍ਰਿਸ਼ਨ ਲੈ ਤੁਹਾਡੇ ਨਾਲ ਮੈਂ
ਇਹਦਾ ਲੋਕ ਪੌਂਦ ਪੀ ਜਾਂਦੇ ਨੇ ਯਾਰ,
ਹੋਰ ਕੀ ਨਾ ਯਾਰ,
ਸਾਰੇ ਬੋਰ ਪਹਿਲਾਂ ਤੁਹਾਡੇ ਦਾ ਲਾਏ ਹੋਏ ਨੇ।
ਕੋਈ ਲਾਏ ਤਾਂ ਹੋਏ ਨਹੀਂ ਹੁਣ ਫਿਰ।
ਉਹ ਕਾਲੇ ਨੇ ਪੌਂਦ ਪੀਤੀ ਕਬੱਡੀਆਂ ਨੇ ਯਾਰ,
ਤੜਕੇ ਤੇਰੇ ਪੈਪਾਂ ਲੈ ਚੱਲਿਓ, ਤੜਕੇ ਆਪਾਂ 4 ਵਜੇ ਨੂੰ ਲੈ ਚੱਲਾਂਗੇ ਤੁਸੀਂ, ਠੀਕ ਆ?
ਹਜੇ ਪੱਕਾ ਪਤਾ ਨਹੀਂ। ਉਰੀ ਰਹਿ, ਉਰੀ ਆ
ਪੱਟ ਕੇ ਅੱਜ ਸਾਰੀ ਰਾਤ ਚੱਲੂ,
ਮੈਂ ਤਾਂ ਉਰੀ ਆ ਬਈ,
ਸਾਡੇ ਵਾਲਾ ਉਰੀ ਅੱਜ
ਚਾਹੇ ਅੱਜ ਦੋ ਬੋਤਲਾਂ ਪੀਣੀਆਂ ਪੈ ਜਾਣ ਦਾਰੂ ਦੀਆਂ, ਸਾਰੀ ਰਾਤ ਚਲਾਵਾਂਗੇ।
ਉਹ ਦਾਰੂ
ਦਾਰੂ ਨਾ ਪੀ, ਦਾਰੂ ਅਸੀਂ ਵੜਨੇ ਖਾ ਜਾਂਦੇ।
ਅਸੀਂ ਬੋਰ ਤੇ ਦਾਰੂ ਨਹੀਂ ਪੀਣ ਦਿੰਦੇ।
ਇਹ ਕੰਮ ਨਾ, ਇਹ ਕੰਮ ਦਾਰੂ ਨਾਲ ਨਹੀਂ।
ਐ ਕਰੀ ਫਿਰ ਤੂੰ ਖੜ ਜਾ ਫਿਰ ਵਾਲੇ 2-4 ਦਿਨ, ਪਰ ਹਲੇ ਭੁੱਕੀ ਮੁੱਕੀ ਪੀਆ ਫਿਰ ਮੇਰੀ
ਹਾਂ ਨਾ ਨਾ ਨਾ, ਅਸੀਂ ਭੁੱਕੀ ਖਾਣ ਦੀ ਹੈ ਅਸੀਂ ਤਾਂ ਬਈ।
ਉਹਦਾ ਯਾਰ ਮੈਂ ਆਪਦੇ ਸਿਰ ਤੇ ਖਾਣੀ ਐ, ਖਾਣੇ ਆ।
ਇਹਦਾ ਰੋ ਤਾਰ ਕੇ ਖਿੱਚੀਆਂ ਖਾਣ ਟੁੱਟੇ ਰੋਜ਼ ਆ।
ਹਾਂ
ਨਾ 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 ਨਾ,
ਇਹ ਨਹੀਂ ਪਈ ਸਾਡੇ ਨਹੀਂ ਆਇਆ ਕੰਮ ਹੈਗਾ।
ਆਪਾਂ ਤੁਹਾਡੇ ਬੋਰ ਤੜਕੇ ਲਾ ਲਾਂਗੇ। ਕਿੰਨੇ ਕਿੰਨੇ ਫੁੱਟ ਲਾਉਣਾ ਉਹਦੇ?
6.5 ਫੁੱਟ, 650 ਫੁੱਟ।
ਸਾਡੇ ਆਹੋ ਆਹੋ, ਲਾ ਲਾਂਗੇ ਫਿਰ।
ਹਾਂ ਉਹ ਐ ਲਾ ਰਹੇ ਦਾਰੂ ਨਹੀਂ ਸੀ ਪੀਣ ਦੇਣੀ
ਨਾ ਪੀਣ ਦੀ ਉਹਦਾ ਅਸੀਂ ਆਪ ਪੀਵਾਂਗੇ, ਲੇਬਰ ਵਾਲੇ ਬੰਦੇ ਪੀਂਦੇ ਨੇ ਉਹਦਾ ਭਾਈ,
ਦਾਰੂ ਦਾ ਇਹ ਪੀਂਦੇ ਨੇ ਆਪਣੇ ਖਾਤੇ 'ਚ
ਤੇ ਸਾਡੇ
ਉਹਦਾ ਅਸੀਂ ਮਸ਼ੀਨ ਚ ਖੜਾ ਕੇ ਪੀਏ।
ਪੀਂਦੇ ਨੇ, ਆਪਾਂ ਨਹੀਂ ਇਹਨਾਂ ਨੂੰ ਦੇਣੀ ਹੈਗੀ, ਆਪਾਂ ਨਹੀਂ ਦੇਣੀ ਇਹਨਾਂ ਨੂੰ ਆਪਣੀ ਹੱਲੇ ਪੀੜ ਨਾ।
ਅੱਛਾ
ਉਹ ਤੁਹਾਡੀ ਇੱਛਾ ਜੇ ਪਾਰਟੀ ਕਰਨੀ ਹੈ ਤੁਸੀਂ ਕਰ ਸਕਦੇ ਹੋ, ਸਾਨੂੰ ਅਸੀਂ ਜਵਾਬ ਨਹੀਂ ਦਿੰਦੇ।
ਨਾ ਨਾ, ਅਸੀਂ ਪਾਰਟੀ ਦੇ ਦਾਰੂ ਦੇ ਸਖਤ ਖਿਲਾਫ ਆ ਯਾਰ।
ਤੁਸੀਂ ਐ ਕਰੋ ਤੜਕੇ ਮੈਨੂੰ ਐ ਕਰੋ ਟਰੈਕਟਰ ਹੱਥ ਲਾਇਓ, ਐ ਕਰੀ ਫਿਰ ਬੁੜੀਆਂ ਨੂੰ ਕਹਿ ਕੇ ਰੋਟੀ ਤਿਆਰ ਕਰਾ ਲਓ 500 ਜਾਣੇ ਦੀ ਕੱਲ ਨੂੰ।
ਹਾਂ 500 ਜਾਣਾ
ਉਹ 5 ਜਾਣਿਆਂ ਦੀ ਕਹਿਣਾ ਸੀ, 5 ਜਾਣੇ ਅਸੀਂ ਲੇਬਰ ਵਾਲੇ ਬੰਦੇ।
5 ਜਾਣਾ। ਮੇਰੀ ਗੱਲ ਸੁਣ, ਜਦੋਂ ਉਰੋਂ ਸਮਾਨ ਲੱਦ ਲਿਆ ਫੇਰ ਰੋਟੀ ਲਹੂ ਤੁਹਾਡੀ।
ਹਾਂ ਹਾਂ,
ਪਹਿਲਾਂ ਦੋ ਵਾਰੀ ਮੈਂ ਰੋਟੀਆਂ ਪਕਾ ਕੇ ਕੱਢਦੇ, ਤੁਸੀਂ ਆਏ ਹੀ ਨਹੀਂ।
ਪਹਿਲਾਂ ਵਾਲਾ ਕੰਮ ਨਹੀਂ, ਪਹਿਲਾਂ ਪਤਾ ਕੀ ਹੋ ਗਿਆ, ਕਿਸੇ ਦਾ ਕਹਾਉਣ ਨੂੰ ਜੀ ਨਹੀਂ ਕਰਦਾ।
ਮੇਰੀ ਸੌ ਮਿਸਤਰੀ ਊਂ ਇਹਨਾਂ ਨੂੰ ਹੁਣ ਕਹੀਂ ਆਪਣਾ ਬਹੁਤ ਬਹੁਤ ਕੰਮ ਪਿਆ ਸਾਡਾ, ਕਿਤੇ
ਹਾਂ, ਉਹ ਮਹਾ ਤੂੰ ਅੱਜ ਸਾਰੀ ਰਾਤ ਚੱਲੂ ਆਪਣੇ ਕੰਮ। ਹਾਂ, ਬਸ ਪੈਪਾਂ ਆ ਰਹਿ ਗਈਆਂ, ਪਾ ਕੇ ਹੁਣ ਕਰਕੇ ਬੋਰ ਹੁਣ ਪਾ ਲੈਣਾ ਮਾਲ।
ਕਿਤੇ ਮੇਰਾ ਨਾ ਵਿਚਾਲੇ ਛੱਡ ਕੇ ਭੱਜਣ, ਕਿਤੇ ਲੈ ਜਾਣ ਇਹ ਸਮਾਨ ਚੱਕ ਕੇ ਮੈਂ ਕਿੰਨੀਆਂ ਮਾਂ
ਨਹੀਂ ਨਹੀਂ, ਤੂੰ ਬੱਚਾ ਖੜ ਜਾ।
ਮੇਰੀ ਗੱਲ ਸੁਣ, ਤੂੰ ਐਂ ਕਰ ਕਰਮਜੀਤ, ਤੂੰ ਟ੍ਰੇਨ ਲੈ ਕੇ ਪਿੰਡ ਵਗ ਜਾ, ਮੈਂ ਅੱਜ ਉਰੀ ਰਹੂੰਗਾ।
ਹਾਂ, ਉਹ ਨਹੀਂ ਨਹੀਂ, ਬੱਚਾ ਕਰ ਤੂੰ ਘਰੇ ਲੈ ਇਹਨੂੰ।
ਨਾ ਨਾ ਨਾ, ਮੈਂ ਉਰੀ ਰਹੂੰ, ਤੜਕੇ ਜਦੋਂ ਮੋਰ ਮਾਲ ਪੈ ਗਿਆ।
ਜਣੇ ਇਹਨੂੰ ਕਹਦੇ ਸਮਾਨ ਤਾਂ ਭਾਵ ਦਾ ਲਿਆਵਾਂਗੇ ਪਈ, ਉਹ ਨਹੀਂ ਅਸੀਂ ਪਾਉਂਦੇ।
ਹਾਂ ਅਸੀਂ ਬੋਰ ਤੁਹਾਡਾ ਸਮਾਨ ਤਾਂ ਨਹੀਂ ਪਾਉਂਦੇ, ਹਿਸਾਬ ਦਾ ਪਾਵਾਂਗੇ
ਉਹ ਤੁਸੀਂ ਆਪਦਾ ਪਾਉਲੇ ਮਾ ਦੁਕਾਨ ਦੱਸ ਦੂ, ਉੱਤੋਂ ਸਮਾਨ ਚੱਕ ਲਿਆਓ,
ਅਸੀਂ ਆਪ ਹੀ ਚੱਕ ਲਿਆ। ਤੁਹਾਨੂੰ ਦੁਕਾਨ ਦਾ ਕੀ ਲੱਗਾ ਤੇ ਯਾਰ।
ਉਹ ਸਸਤਾ ਦਵਾ ਦਾਂਗੇ ਜਿਹੜਾ ਹੈ।
ਨਾ ਨਾ ਨਾ,
ਹੋਰ ਕਰਾ ਲੈ ਸੱਤ ਤੱਕ ਮਾਰ ਤੋਂ ਬਾਅਦ
ਸੱਤ ਬੋਰ ਕਰਾ ਲਿਆ ਯਾਰ, ਗੱਲ ਨਿਬੜੀ ਬਸ, ਤੜਕੇ ਥੋੜਾ ਬੋਰ ਕਰ ਦਾਂਗੇ, ਠੀਕ ਹੈ?
ਬਾਬਾ ਤੂੰ ਭੱਗ ਜਾ ਮੈਂ ਉਰੀ ਆ,
ਉਰੇ ਆਰੇ ਨੀ, ਤੂੰ ਘਰੇ ਕੰਮ ਕਰ ਆਪਦਾ ਯਾਰ ਜਾ ਕੇ, ਤੁਸੀਂ ਤਿਆਰੀ ਕਰੋ ਯਾਰ ਜਾ ਕੇ।
ਮੈਂ ਨਹੀਂ ਮਰਾ ਬਹਿ ਗਿਆ ਬਾਈ। ਨਾ ਨਾ, ਮਰਾ ਬਹਿ ਗਿਆ।
ਇਹਦੀਆਂ ਰੋਟੀਆਂ ਕਿਹੜਾ ਪਕਾਇਆ ਕਰੂ?
ਇਹਨੂੰ ਉਰੇ ਰੋਟੀ ਰੋਟੀ ਕਿਹੜਾ ਖਵਾਊਗਾ ਜੀ, ਇਹ ਰੱਜਣੀ ਨਹੀਂ।
ਲਾਣੇਦਾਰ ਨੇ ਰੋਟੀਆਂ ਲੈ ਕੇ ਨੇ ਹੁਣ ਆ ਬਹਿ ਗਿਆ ਇੱਥੇ ਤਾਂ ਇਕੱਲੇ ਹੀ ਖਾ ਜੂਗਾ ਉਹਨੀਆਂ।
ਮੇਰਾ ਬੈਠਾ ਬਈ, ਮੈਂ ਤਾਂ ਜਾਂਦਾ ਨਹੀਂ।
ਤੈਨੂੰ ਮਾੜਾ ਮੋਟਾ ਉਰਾ ਪਰਾਂ ਕਰ ਮੈਂ
ਬਾਈ ਇਹਨਾਂ ਦਾ ਸੁਭਾਅ ਨਹੀਂ ਹੈਗਾ, ਤੈਨੂੰ ਮੈਂ ਦੱਸਿਆ ਖੇਤ ਵਾਲਿਆਂ ਦਾ।
ਮੇਰੀ ਗੱਲ ਸੁਣ, ਮੇਰੇ ਆ ਕਰਮਜੀਤ ਆਪਣੇ ਮੇਰੇ ਹੱਥ ਨੇ ਆਪਣੀ ਰੋਟੀ ਫੜਾਈ।
ਹਾਂ, ਕਿੱਥੇ ਤੂੰ ਇਹ ਕੀ ਕਰੇਗਾ ਮੱਛਰ ਚ?
ਉਹ ਮੱਛਰ ਚ ਮੈਨੂੰ ਪਤਾ ਤਾਂ ਕੱਲ ਨੂੰ ਫੇਰ ਨਹੀਂ ਆਉਣਾ ਯਾਰ।
ਉਹ ਆਵਾਂਗੇ ਤੇ ਉਹ ਸਮਾਨ ਲੈ ਜਾ ਚੱਕ ਯਾਰ ਦੋ।
ਕੀ ਲੈ ਦੋ ਚੱਕ?
ਆ ਪੈਪਾ ਲੈ ਜਾ ਇੱਥੋਂ,
ਆਹ ਦੋ।
ਦੋ ਪੈਪਾ ਤਰਾ ਹੋਏ ਦੇ ਮੋਢੇ ਤੇ।
ਚਲੋ ਉਹ ਕਰਮਜੀਤ ਦੋ ਪਰਸਨ ਲੈ ਗਿਆ।
ਹਾਂ, ਕੱਲ ਨੂੰ ਮੈਂ ਤੈਨੂੰ ਕਹਿਤਾ ਯਾਰ, ਕੋਈ 2000 ਰੁਪਇਆ ਆਇਆ ਹੋਇਆ ਨਹੀਂ, ਕੱਲ ਨੂੰ ਆ ਗਿਆ ਠੀਕ ਆ, 4000 ਫੜ ਲਈ ਮੈਥੋਂ ਜੇ ਨਾ ਆਇਆ।
ਆ ਜੀ ਫਿਰ ਕੱਲ ਨੂੰ। ਵਾਹ ਠੀਕ। ਐਂ ਕਰ ਹੁਣ ਮੈਨੂੰ ਸੀਜ਼ਨ ਤੇ ਕਿਹੜਾ ਹੁਣ ਬੋਰਾਂ ਦਾ ਕੰਮ ਸ਼ੁਰੂ ਹੋ ਗਿਆ।
ਫਿਰ ਇਹਦਾ ਕਹਿਣਾ ਵੀ ਕੱਲ ਨੂੰ ਆ ਜਾਂਗੇ, 1.5 ਰੁਪਿਆ ਦਾ 4000 ਫੜ ਲਈ, ਵੱਧ ਫੜ ਲਈ 2000।
ਆ ਜੀ ਬਸ ਠੀਕ ਹੈ। ਚੱਲ ਹੁਣ ਕਰਨ ਮੈਂ ਕੱਲ ਨੂੰ ਆ ਜਾਊਂਗਾ।
ਕੱਲ ਨੂੰ ਇਹ ਨਾ ਆਇਆ 1000 ਰੁਪਿਆ 4000 ਫੜ ਕੇ ਲੈ ਜਾਓ, ਠੀਕ ਹੈ? ਤੇ ਤੁਹਾਨੂੰ ਜ਼ਬਾਨ ਹੈ,
ਆਏ ਉਹ ਪੈਸੇ ਪੂਸੇ ਨਹੀਂ ਬਣਵਾਉਣੇ।
ਬਾਈ ਸੀ ਨਹੀਂ ਬਾਈ ਲੈ।
ਉਹ ਜ਼ਬਾਨ ਦੀ ਗੱਲ ਹੁੰਦੀ ਐ।
ਚਲ ਆ ਚੱਲੀਏ,
ਚੱਲ ਪਰਾਂ ਹੋ ਜਾ, ਹੁਣ ਕੰਮ ਚ ਕਰ ਲਾਂਗੇ।
ਕਰ ਲੈ।
ਓਏ
ਉਹ ਕਿੱਥੇ ਦੂਜਾ ਓਏ?
ਓ
ਆ ਕਾ ਬੂਤੜਾ ਨੂੜਿਆ
ਉਹਦਾ ਮੈਂ
ਅੰਮ੍ਰਿਤਸਰ ਗਿਆ ਸੀ ਤੂੜੀ ਦਾ ਸੀਜ਼ਨ ਲਾਉਣਾ, ਉੱਥੇ ਤੈਨੂੰ ਪਤਾ ਗਰਦਾ ਗੁਰਦਾ ਵੱਧ ਪੈਂਦਾ ਤੇ ਉਹ ਬਸ ਉੱਥੇ ਐਂ ਸੁਭਾਅ ਜਾ ਪੈ ਗਿਆ।
ਆਹੋ ਹਾਂ, ਉਹ ਤਾਂ ਅੰਮ੍ਰਿਤਸਰ ਵੀ ਬਾਹਲੇ ਬੋਰ ਲਾਏ ਹੋਏ ਨੇ ਮੇਰੇ।
ਅੱਛਾ,
ਹਾਂ, ਕਿੱਧਰਲੀ ਛੱਡ ਰਹੇ ਤੁਸੀਂ?
ਅਸੀਂ ਹੈਗੇ ਤੇ ਇੱਧਰ ਅੰਮ੍ਰਿਤਸਰ ਦੀ ਮੇਨ।
ਅੱਛਾ, ਪਾਉ ਆਇਆ ਹੈ, ਸਾਰੇ ਬੋਰ ਆਪਣੀ ਲੱਗੇ ਹੋਏ ਉੱਥੇ।
ਹਾਂ ਹਾਂ, ਭਾਊਆਂ ਦੇ।
ਉਹ ਦੂਜਾ ਕਿੱਥੇ ਹੈ?
ਅੱਛਾ, ਉਹ ਫਿਰਦਾ ਉੱਪਰ ਉਹਦਾ ਐ ਦੇਖਦਾ ਕਹਿੰਦਾ ਕਿਹਦੇ ਲਾਉਣਾ ਅਗਲਾ ਬੋਰ।
ਉਹ ਭੈਣ ਦੀ ਮੁੰਡਾ ਓਏ, ਉਹ ਥੱਲੇ ਉਤਰ ਓਏ।
ਆਹ ਕੀ ਕਰਦਾ ਤੂੰ? ਖਾ ਲੈ ਕਰਦੇ ਫਰੀਆਂ ਨੇ ਖਾ ਕੇ ਸਲੈਕਟਰ ਨੇ ਬੜਾ ਪਤਾ ਨਾ ਉਹਦਾ ਕਿੱਧਰ ਫਿਰਦਾ।
ਮੈਂ ਤੈਨੂੰ ਪਹਿਲੀ ਕਿਹਾ ਸੀ ਮਿਸਤਰੀ ਵੀ ਰੱਖਣਾ ਇਹੋ ਜਿਹੇ ਬੰਦੇ ਨੂੰ।
ਕੀ ਖਾਦਾ ਓਏ?
ਇਹੋ ਜਿਹਾ ਮਰ ਜੇ ਥੱਲੇ ਡਿੱਗ ਕੇ ਕੀ ਬਣੇ।
ਕੱਲ ਨੂੰ ਜਾ ਕੇ ਨਹੀਂ ਆਉਂਦਾ।
ਲੈ ਤਾਂ ਦੀ ਗੱਲ ਕਰਿਆ ਓਏ,
ਇਹ ਤਾਂ ਹਲੋ ਟਿੱਕਾ ਇਹਦਾ ਨਹੀਂ ਉਹਨਾਂ ਦਾ। ਇਹ ਤਾਂ ਹਲੋ ਟਿੱਕਾ ਕੌਣ ਲਵਾ ਬਾਰਾ ਗਿਆ ਓਏ?
ਸਾਰਾ ਫਾਇਦਾ ਨਹੀਂ ਭਾਈ ਇਹਦਾ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਇਹਨੂੰ ਨਾ ਰੱਖੋ।
ਨਾ ਤਾਂ ਕੀ ਕਰ ਨਾ ਤਾਂ ਕੀ ਕਰਦਾ ਫਿਰਦਾ ਤੂੰ? ਅਜੇ ਡਿੱਗਦਾ ਕੌਣ ਜ਼ਿੰਮੇਵਾਰ ਆ ਉਹਦਾ?
ਤੂੰ ਸਮਝ ਬਈ ਇਹਦੇ ਨਾਲ ਤੈਂ ਚਮਲਾਇਆ ਏ।
ਮੈਂ ਕੀ ਸਮਝਾਂ, ਮੈਂ ਤਾਂ ਤੇਰੇ ਮੂੰਹ ਨੂੰ ਰੱਖਿਆਗਾ, ਮੈਨੂੰ ਕੀ ਪਤਾ।
ਮੈਂ ਇਹਦਾ ਕੁਝ ਨਹੀਂ ਕਹਿ ਸਕਦਾ ਯਾਰ।
ਆਪਾਂ ਤਾਂ ਬਈ ਆਪਾਂ ਤਾਂ ਫਾਇਦੇ ਬਾਅਦ ਫਿਰਦੇ ਆ। ਇਹਨੂੰ ਤੈਨੂੰ ਕੀ ਕਿਹਾ ਸੀ ਮੈਂ ਲੋਕੇਸ਼ਨ ਦੇਖ ਕੇ ਆਉਣਾ ਗਾਹਾਂ ਵਾਲੇ ਪਾਸੇ।
ਉਰੇ ਥੋੜੀ ਲਾਉਣਾ ਮਾਮਾ ਬੋਰ।
ਉਹ ਗਾਹਾਂ ਤਾਂ ਲਾਉਣਾ ਹੋਊ ਕਿਤੇ।
ਬੋਰ ਦਾ ਕਿਹੜੇ ਬੋਰ ਦਾ ਭਾਂਡੇ ਦਾ ਪਹਾੜਾਂ ਚ ਲਾਉਣਾ, ਤੇਰਾ ਸਾਈ ਫੜ ਰੱਖੀ ਹੈਗੀ।
ਅੱਛਾ,
ਬਾਹਰ ਠੰਡ 'ਚ ਲੈ ਕੇ ਜਾਵਾਂ ਜਵਾਕਾਂ ਨੂੰ। ਭੈਣ ਦੀ ਡਾਂਗ ਦੇ ਹੋਰ ਹੀ ਇੱਥੇ ਚੱਪ ਖਾਨਾ ਕਰੀ ਪੈਣੇ।
ਆਣਾ ਬਾਗਿਆ ਪਾਂਡੂ ਤੂੰ ਓਏ।
ਪਾਂਡੂ ਚ ਕੌਣ ਲੈ ਕੇ ਗਿਆ? ਮੈਂ ਲੈ ਕੇ ਗਿਆ ਪਾਂਡੂ ਚ।
ਹੋਰ ਤੂੰ ਮੱਝੇ ਤੇ ਪਿਆ ਲੈ ਗਿਆ।
ਆ ਮੱਜੇ ਦਾ ਪੀਤ ਪਿਆ ਦੀ।
ਮੇਰੀ ਗੱਲ ਸੁਣਦਾ ਬਈ, ਉਹ ਜਿਹੜਾ ਮੋਟੀ ਲੈ ਨਹੀਂ ਤੇ ਅੱਜ ਉਹ ਤੋਂ ਪਹਿਲਾਂ 199 ਸਾਈਆਂ ਨੇ, ਉਹਨੂੰ ਕਹਿੰਦੇ ਕੱਲ ਨੂੰ ਆਵਾਂਗੇ।
ਹਾਂ ਹਾਂ ਹਾਂ,
ਜਲੂਸ ਸਾਡਾ ਕਢਾ ਰੱਖਿਆ ਯਾਰ, ਅਸੀਂ ਨਹੀਂ ਜਾਗਦੇ ਤੇਰੇ ਨਾਲ, ਸਾਡਾ ਹਿਸਾਬ ਕਰ।
ਇੱਥੋਂ ਤੇਰੇ ਕੋਲ ਤਾਂ ਪੈਸੇ ਵਧੇ ਪਏ ਨੇ, ਇੱਥੋਂ ਪੈਸੇ ਲੈਣੇ ਨੇ ਆਪਾਂ ਨੇ, ਠੀਕ ਹੈ?
ਕੋਈ ਨਾ ਲੈ ਲਈ ਮੈਥੋਂ ਜਿਹੜੇ ਬੰਦ ਨੇ, ਹਿਸਾਬ ਕਰ।
ਤਾਂ ਕੀ ਲੈਣਾ ਯਾਰ?
ਮੇਰਾ ਹਿਸਾਬ ਕਰ।
ਤੁਸੀਂ ਇਹ ਕੰਮ ਤੱਕ ਮਤਲਬ ਰੱਖਣਾ, ਮੈਂ ਸਾਈ 300 ਫੜਾ ਨਾ ਫੜਾ, ਠੀਕ ਹੈ?
ਆਹੋ,
ਆਰੇ ਆਰੇ ਦਾ ਬਾਲ ਕੁੱਟਦਾ ਹੈ।
ਐ
ਬੋਲਦਾ ਤੇ ਮਿੱਟੀ ਦਾ ਸਿੱਟਣੀ ਆ ਹੁਣ।
ਓਏ ਖੜ ਜਾ,
ਬੋਲ ਕਾ ਮਾਰਦਾ ਹੈ।
ਹਿਸਾਬ ਕਰ।
ਹਾਂ।
ਹੁਣ ਲਾਂਭਾ ਨਹੀਂ ਆਉਂਦਾ ਆਪਦਾ।
ਗੱਲ ਸੁਣ ਲੈ, ਬੰਦਿਆਂ ਵਾਂਗੂ ਕੰਮ ਕਰਨਾ। ਭੈਣ ਚੋਦ ਜਲੂਸ ਕਢਾ ਰੱਖਿਆ ਤੁਸੀਂ ਨੇ। ਉਹ ਕਹਿੰਦੇ ਕਦੇ ਕੰਮ ਵਾਲੇ ਬੰਦੇ ਨੇ ਕੋਈ ਤਾਂ ਚੜਿਆ ਫਿਰਦਾ।
ਗੱਲ ਤਾਂ ਸੁਣਾ।
ਹਾਂ ਹਾਂ।
ਸਮਾਨ ਆਏਗਾ ਪੂਰਾ?
ਸਮਾਨ ਕਾਹਦਾ? ਨਾ ਮੈਂ ਇਹਦਾ ਕਿਸੇ ਦਾ ਕੰਮ ਆ, ਨਾ ਮੈਨੂੰ ਲੋੜ ਹੈ। ਇਹਨੂੰ ਸਮਝਾ ਓਏ, 20 ਵਾਰੀ ਪੈਸੇ ਲੈ ਗਏ।
ਹਾਂ ਹਾਂ।
ਜਲੂਸ ਕੱਢ ਰੱਖਿਆ ਤੁਸੀਂ ਭੈਣ, ਜਦੋਂ ਕੰਮ ਨਹੀਂ ਕਰਦੇ ਹੈਗੇ।
ਆ ਲੈ ਲੈ ਆ ਹੋਰ।
ਬੰਦੇ ਮੈਂ ਤਾਂ ਬਦਲੂਗਾ, ਗੱਲ ਸੁਣ ਲਓ ਓਏ। ਆਹ ਲਾਸਟ ਬੋਰ ਆ ਤੁਹਾਡਾ, ਗੱਲ ਸੁਣ ਲਓ, ਸਮਝ ਗਏ? ਹਾਂ।
ਕੋਈ ਨਾ, ਕੋਈ ਨਾ।
ਤਾਂ ਤੂੰ ਪੈਂਡਰ ਫਣ ਚੜਦਾ ਫਿਰ ਬਿੰਦੇ ਬਿੰਦੇ।
ਕੋਈ ਨਾ, ਆਪ ਕਰ ਲਾ ਤੂੰ।
ਸਾਹਿਬ ਕੀ ਪੈਸੇ ਰਹਿੰਦੇ ਫਿਰ ਤੇਰੇ ਲਈ ਕੱਢੋ ਨਾ।
ਕੋਈ ਨਾ, ਕੱਢ ਸਾਹਿਬ, ਪੈਸੇ ਦਾ ਕਰ।
ਆ ਜਾ ਉਹ ਭਈਆ, ਕਾਪੀ ਕਰ ਤੂੰ ਸਾਹਿਬ।
ਮੇਰਾ ਹਿਸਾਬ ਕਰ ਦੇ, ਹਿਸਾਬ ਤਾਂ ਕਰਨਾ ਨਹੀਂ ਆਉਂਦਾ। ਵਧੀਆ ਲੱਗ ਗਿਆ ਬੋਰ ਜਾ ਹੁੰਦਾ।
ਓ ਮਾਲ ਨਹੀਂ ਹੈਗਾ ਅੱਜ।
ਕਿਉਂ?
ਮਾਲ ਨਿਕਲਿਆ।
ਆ ਕੱਚੀਆਂ ਗੱਲਾਂ ਕਰਦਾ ਦੇ ਫਿਰ।
ਕੋਈ ਨਾ, ਕੋਈ ਨਾ, ਕੱਲ ਨੂੰ ਦੇ ਦਾਂਗੇ ਤੁਹਾਨੂੰ ਮਾਲ।
ਕੋਈ ਨਾ, ਪਰਾਂ ਨੂੰ ਮੂੰਹ ਕਰ, ਪਰਾਂ ਨੂੰ ਮੂੰਹ ਕਰ।
ਉਹ ਕੀ ਹੋ ਗਿਆ? ਉਹ ਭੈਣ ਦੇ ਕਾਵੇ, ਓਏ ਉਹ ਭੈਣ ਦੇ ਕਾਵੇ, ਓਏ ਉਹ ਕਰ ਦੇ, ਉਹ ਤੰਨਾ ਬਾਲ ਦੇ ਤੂੰ, ਕੋਈ ਨਾ। ਉਹ ਤੇਰੀ ਭੈਣ ਦੀ ਵਾਲਾ, ਓਏ ਮਾਰ ਤੇ ਦੀ ਓਏ ਦਾ ਦੀ ਉਹ ਮੇਰੇ ਸਾਲੇ ਨੇ ਮਾਰ ਮਾਰ ਢੂਹੀ ਚ ਮਰਦਾ। ਆਹੀ ਆ ਦੋ ਦਿਨ ਨੇ ਇੱਥੇ ਇੱਥੇ ਬੋਰ ਲਵਾਉਂ ਤੇਰੇ ਸਾਲੇ, ਬੰਦੀ ਹੋਰ ਰੱਖੂੰ।
ਖੜ ਜਾ ਮੇਰੇ ਸੌਕੜੇ ਦਾ। ਕੀ ਹੋ ਗਿਆ? ਕਹਿੰਦੇ ਰਾੜ ਰੂੜ ਰੀਪੀ ਵਿੱਚ।
ਨੂੰ ਡਿੱਗੀ ਆ ਰਾੜ।
ਹਾਂ।
ਕੁਛ ਨਹੀਂ ਡਿੱਗਿਆ, ਚੰਗਾ ਭਲਾ ਸਾਰਾ ਕੁਝ ਚੱਲਦਾ।
ਅੱਛਾ।
ਇਹਦਾ ਪੈਂ ਦਾ ਇਹਦਾ ਬੜਾਂਗਾ ਕਰਿਆ ਇਹਨਾਂ ਨੇ।
ਉਹ ਲੇਬਰ ਵਾਲਿਆਂ ਨੇ।
ਲੇਬਰ ਵਾਲਿਆਂ ਨੇ।
ਇਹੀ ਕਰਤੂਤ ਆ।
ਕਰਤੂਤ ਆ ਇਹ ਜੀ ਤੁਹਾਡੇ ਮੁੰਡੇ ਦੀ।
ਕਾਂ ਨੂੰ ਭੈਣ ਦਾ ਖਸਮ ਨੇ ਲਹੂ ਪੀ ਲਿਆ ਇਹ ਤਾਂ।
ਹੋਰ ਇਹ ਇਹਨਾਂ ਦਾ ਐਵੇਂ ਚੰਗਾ ਯਾਰ।
ਉਹ ਯਾਰ ਹੁਣ ਮੇਰਾ ਦਾ ਉਸੇ ਮੇਰਾ ਛੋਟਾ ਭਾਈ ਲੜੀ
ਸਾਡਾ ਵੀ ਸਭ ਕਰੀ, ਅੱਧਾ ਘੰਟਾ ਕੰਮ ਖੜਾਤਾ ਇਹਨੇ।
ਉਹ ਸਾਡਾ ਮੇਰਾ ਛੋਟਾ ਭਾਈ ਲੜੀ ਜਾਂਦਾ, ਉਹ ਕਹਿੰਦਾ ਵੀ ਹੁਣ ਬੁਲਾ ਬੋਰ ਵਾਲੇ ਨੂੰ।
ਅਸੀਂ ਤਾਂ ਨਹੀਂ ਤੋਰਦਾ ਦੇ ਤੇਰੇ ਤੜਕੇ ਨੂੰ ਉੱਥੇ ਨਹੀਂ ਆ ਜਾਂਦਾ।
ਆ ਸਾਲੇ ਨੇ ਲਹੂ ਪੀ ਲਿਆ।
ਕੱਲ ਨੂੰ ਤੇਰੇ ਹੱਥਾਂ ਤੇ ਇੱਕ ਬੋਰ ਆਊਗਾ।
ਚੱਲ ਚੰਗਾ, ਕੋਈ ਨਾ ਭਾਈ। ਇਹ ਸਾਲਿਆਂ ਨੇ ਲਹੂ ਪੀ ਲਿਆ, ਇਹ ਜੇ ਮਿਸਤਰੀਆਂ ਨੂੰ ਕਿੱਥੇ। ਕਰਮਜੀਤ ਨਾਲ ਯਾਰ ਉਹਦਾ ਭੈਣ ਦਾ ਜਵਾਬ ਵਾਂਗੂ ਦੇ ਗਏ ਯਾਰ ਉਹਦਾ। ਉਹਦਾ ਹੁਣ ਕਹਿੰਦਾ ਘਰਾ ਟੁੱਟ ਗਈ ਵਿੱਚ ਡੀਪੀ ਜੀ, ਮੈਂ ਲਿਆਇਆ 100 ਡੰਡੇ ਮਾਰ ਗਿਆ ਯਾਰ ਉਹਦਾ।
ਇਹਦਾ ਰੱਖ ਦੇ ਜਮੀ।
ਹਾਂ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਐਤਕੀ ਫਿਰ ਆਪਾਂ ਹੀ ਡੰਗਾ ਸਾਰ, ਹੋਰ ਤਾਂ ਹੁਣ ਬੰਦਾ ਮਿਲ।
ਕਰਦੇ ਆ।
ਹਾਂ।
ਸਕੂਟਰ ਕਰਾ ਲਾ ਕੇ ਦੂਜੀ ਉਹ ਲਾ ਦਿੰਦੇ ਆ।
ਜਿਹੜੀ ਆ 11 ਕੀ
ਆ ਦੂਜੀ ਉਹ ਤੱਪੜ ਵਾਲੀ।
ਹਾਂ ਓਏ, ਨਾਲੇ ਪਾਣੀ ਘੱਟ ਖਾਊ।
ਹੁਣ ਭਗਵੰਤ ਮਾਨ ਦੇ ਪਾਈਪਾਂ ਦਾ ਪਵਾ ਦੀਆਂ।
ਹਾਂ ਹਾਂ।
ਪਾਣੀ ਆਉਂਦਾ।
ਪਾਣੀ ਸੂਏ ਦਾ ਫੁੱਲ
ਸੂਏ ਦਾ ਆਉਂਦਾ, ਹਫ਼ਤੇ ਬਾਅਦ ਲੋੜ ਪੈਂਦੀ ਹੈ, ਕਿਉਂ ਚੱਕਰਾਂ 'ਚ ਪਿਆ?
ਨਾਲੇ ਆਪਾਂ ਮੇਰੀ
ਨਾਲੇ ਆਹੀ 2 ਲੱਖ ਰੁਪਇਆ ਬਚੂ।
ਨਾਲੇ ਉਹ ਆਪਾਂ ਦਾ ਬਾਰੀਆਂ ਪੁੱਛਣਾ ਕਰਤਾਰੇ ਹੋਰਾਂ ਨੇ ਸਾਰਿਆਂ ਨੇ ਬਾਰੀਆਂ ਪੁੱਛ ਲੂੰ ਮੈਂ।
ਹਾਂ, ਬਾਰੀਆਂ
ਉਹ ਸਰਦਾਰ ਨੇ ਝਾਟੂ ਹੋਰੀ।
ਹਾਂ।
ਉਹਨਾਂ ਦੀ ਬਾਰੀ ਪੁੱਛ ਲੂੰ ਮੈਂ।
ਬਸ ਫਿਰ ਠੀਕ ਹੈ।
ਹਨਾ?
ਠੀਕ ਹੈ, ਹਜੇ ਉਹਨਾਂ ਨੂੰ ਲੋੜ ਨਹੀਂ ਪਾਣੀ ਦੀ।
ਉਹ ਇੱਕ ਝਾਟੂ ਹੋ ਗਿਆ, ਇੱਕ ਗੁਰਦਿਆਲ ਹੋ ਗਿਆ ਸਰਦਾਰ।
ਆਪਣੇ ਨੂੰ ਸੰਭਲ ਜੂ। ਹਾਂ।
ਉਹਨਾਂ ਦੀਆਂ ਬਾਰੀਆਂ ਪੁੱਛ ਲਾਂਗੇ, 90 90 ਕਿੱਲੇ ਦਾ ਵਾਹਣ ਦੇ ਨੇ।
ਫਿਰ ਸਰ ਜੂ, ਫਿਰ ਕਿਉਂ ਐਵੇਂ 2 ਲੱਖ ਦੇਣਾ ਹੈ ਗਾਹਾਂ?
ਹਾਂ, ਗਾਹਾਂ ਵੀ ਕਰ ਲਾਂਗੇ, ਹਨਾ?
ਗਾਹਾਂ ਸਿਆਲ ਚ ਲਵਾ ਲਾਂਗੇ ਹੋਰ ਤੋਂ।
ਆ ਫਿਰ ਐਂ ਕਰ ਲਾਂਗੇ। ਇਹ ਕਹਿੰਦਾ ਭਾਈ ਇਹ ਤੋਂ ਤੜਕੇ ਐਂ ਕਰੀ ਬਾਗ ਜੀ 4000 ਫੜ ਦੇ।
ਲਿਆਵਾਂਗੇ ਫਿਰ।
ਹਾਂ, ਉਹ ਕਹਿਆ ਤੇ ਉਹਨੇ ਨਾ ਆਪੇ ਕਹਿੰਦਾ ਮੈਂ 4000 ਦੇ ਦੂੰ।
ਜੇ ਤੈਂ ਉਹ ਕਰਨੇ ਇੱਕ ਆਪਣੇ ਕਮੋ ਮਾਜਰੇ ਹੈਗਾ ਮਿਸਤਰੀ, ਉਹਨੂੰ ਦਿਆ ਸਾਈ ਜੇ ਲਵਾਉਣੀ ਐ, ਨਹੀਂ ਭਾਈ ਸਿਆਲ ਨੂੰ ਰੱਖਾ।
ਮੇਰੀ ਗੱਲ ਸੁਣ, ਕਾਹਨੂੰ ਹੁਣ ਟੱਕਰਾਂ ਮਾਰਦਾ, 15 ਦਿਨ ਰਹਿ ਗਏ, 20 ਦਿਨ ਜੀਰੀ ਲਾਉਣ ਚ, ਮੈਂ ਤਾਂ ਤੱਪੜ ਚ ਬੀਜ ਦੇ।
ਸੁੱਕੀ ਲਾ ਲਓ ਫੇਰ ਠੀਕ ਹੈ।
ਹਨਾ? ਆਪਾਂ ਕਿਹੜਾ ਕਿਸੇ ਦਾ ਦੇਣਾ ਕੁਛ?
ਬਾਬਾ ਠੀਕ ਹੈ ਫਿਰ ਲੋਟ ਹੈ।
ਪੈਸੇ ਤਾਂ ਆਪਾਂ ਬਾਣੀ ਤੋਂ ਆਪ ਮੈਨੂੰ ਘਰੇ ਫੜਾ ਕੇ ਜਾਂਦਾ।
ਨਾ ਨਾ, ਫਿਰ ਆਪਣਾ ਲੋਟ ਆ ਜੂ ਕੰਮ।
ਹਾਂ, ਸੁੱਕੀ ਲਾ ਲੈ, ਠੀਕ ਹੈ ਨਾ?
ਸੁੱਕੀ ਲਾ। ਹਾਂ, ਨਾਲੇ ਭਗਵੰਤ ਮਾਨ ਆਪਾਂ ਨੂੰ ਬੋਨਸ ਦੇਊਗਾ।
ਹਾਂ, ਭਗਵੰਤ ਮਾਨ ਦੇ ਦੂਗਾ।
ਕੀ ਇਹ ਗੱਲ ਹੈ, ਵਧੀਆ ਫਿਰ ਠੀਕ ਹੈ। ਕਿਉਂ ਐਵੇਂ ਉਹਦਾ ਪੈਸਾ ਦਾਰੂ ਪੀ ਜਾਣਗੇ ਏਡੇ ਦੀ ਤਾਂ ਆਪਣੀ।
ਚੱਲ ਫਿਰ ਕੋਈ ਗੱਲ ਨਹੀਂ, ਫਿਰ ਐਂ ਕਰ, ਮੈਂ ਜਾਨਾ ਸਰਦਾਰ ਹੋਰਾਂ ਲਵੇ, ਉਹਨਾਂ ਨੂੰ ਪਾਣੀ ਪੁੱਛਦਾ, ਤੂੰ ਕੱਲ ਨੂੰ ਕੰਪਿਊਟਰ ਕਰਾ ਲਵਾ।
ਹਾਂ ਹਾਂ, ਲਵਾਉਣੇ, ਚੱਲ ਫਿਰ।
ਚੱਲ ਫਿਰ ਚੱਲੀਏ ਘਰੇ। ਹੋਰ ਐਂ ਕਰ ਫਿਰ, ਇਹ ਹੁਣ ਇਹ ਤਾਂ ਜੱਬ ਹੋ ਗਿਆ।